ਪੰਜਾਬ ਦੇ ਵਿੱਚ ਕਣਕ ਦੀ ਖਰੀਦ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਇੱਕ ਤਾਰੀਖ ਤੋਂ ਹੀ ਨਿਰਦੇਸ਼ ਜਾਰੀ ਕਰ ਦਿੱਤੇ ਗਏ ਸਨ, ਪਰ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਣਕ ਨਹੀਂ ਆ ਰਹੀ ਸੀ, ਕਿਉਂਕਿ ਪਿਛਲੇ ਦਿਨੀ ਹੋਈ ਮੌਸਮ ਦੀ ਖਰਾਬੀ ਕਰਕੇ ਕਣਕਾਂ ਦੇ ਵਿੱਚ ਨਰਮੀ ਦਿਖਾਈ ਦੇ ਰਹੀ ਸੀ, ਪਰ ਹੁਣ ਮੰਡੀਆਂ ਦੇ ਵਿੱਚ ਕਣਕ ਆਉਣੀ ਸ਼ੁਰੂ ਹੋ ਗਈ ਹੈ, ਜਿਸ ਕਰਕੇ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਏਸ਼ੀਆ ਦੀ ਸਭ ਤੋਂ ਵੱਡੀਆਂ ਮੰਡੀਆਂ ਦੇ ਵਿੱਚੋਂ ਦੂਜੇ ਨੰਬਰ ਤੇ ਰਹਿਣ ਵਾਲੀ ਨਾਭੇ ਅਤੇ ਭਾਦਸੋਂ ਦੀ ਮੰਡੀ ਦੇ ਵਿੱਚ ਸ਼ਿਰਕਤ ਕਰਕੇ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਖਰੀਦ ਸ਼ੁਰੂ ਕਰਵਾਈ ਗਈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕਿਸਾਨ ਸੁੱਕੀ ਕਣਕ ਲੈ ਕੇ ਮੰਡੀਆਂ ਦੇ ਵਿੱਚ ਆਉਣਗੇ ਤਾਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ। ਇਸ ਮੌਕੇ ਤੇ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਮਹਾਰਾਣੀ ਪਰਨੀਤ ਕੌਰ ਨੂੰ ਵੀ ਅੜੇ ਹੱਥੀਂ ਲਿਆ ਗਿਆ।
ਅੱਜ ਸਰਕਾਰੀ ਖਰੀਦ ਜਿਹੜੀ ਹੈ ਜੀ ਵਿਧਾਨ ਸਭਾ ਨਾਭਾ ਦੇ ਵਿੱਚ ਸ਼ੁਰੂ ਹੋਈ ਹੈ। ਇਸ ਤੋਂ ਪਹਿਲਾਂ ਮੈਂ ਭਾਦਸੋਂ ਦਾਣਾ ਮੰਡੀ 'ਚ ਸ਼ੁਰੂ ਕਰਵਾ ਕੇ ਆਇਆ ਜੀ, ਤੇ ਉੱਥੇ ਵੀ ਬਹੁਤ ਅੱਛਾ ਜਿਹੜਾ ਜੀ ਕਿਸਾਨਾਂ ਵੱਲੋਂ ਰਿਸਪੌਂਸ ਹੈ ਕਿ ਜੀ ਝਾੜ ਬਹੁਤ ਅੱਛਾ ਆ ਰਿਹਾ, ਮੋਇਸਚਰ ਵੀ ਬਿਲਕੁਲ ਠੀਕ ਹੈ। ਬਾਰਾਂ ਚਾਹੀਦਾ, ਕਿਸੇ ਦਾ ਗਿਆਰਾਂ ਆ ਰਿਹਾ, ਕਿਸੇ ਦਾ ਸਾਢੇ ਗਿਆਰਾਂ ਆ ਰਿਹਾ, ਕਿਸੇ ਦਾ ਤੇਰਾਂ, ਥੋੜ੍ਹਾ ਬਹੁਤਾ ਹੁੰਦਾ ਜੀ। ਤੇ ਬਾਕੀ ਕਿਸਾਨ ਖੁਸ਼ ਨੇ ਜੀ, ਆੜ੍ਹਤੀਏ ਵੀ ਠੀਕ ਨੇ। ਔਰ ਬਾਕੀ ਮੈਂ ਸਾਰੀਆਂ ਜਿੰਨੀਆਂ ਵੀ ਏਜੰਸੀਆਂ ਨੇ ਸਾਰਿਆਂ ਨਾਲ ਮੀਟਿੰਗ ਕੀਤੀ ਹੈ ਕਿ ਬਾਰਦਾਨੇ ਦੀ ਕੋਈ ਪ੍ਰੋਬਲਮ ਨਾ ਆਵੇ, ਬਾਰਦਾਨਾ ਬਿਲਕੁਲ ਸਹੀ ਟਾਈਮ 'ਤੇ ਮਿਲੇਗਾ। ਔਰ ਜਿਹੜੀਆਂ ਜਿਨ੍ਹਾਂ ਕੋਲ ਟੈਂਡਰ ਆ ਲਿਫਟਿੰਗ ਦਾ, ਉਹਨਾਂ ਨੂੰ ਆਦੇਸ਼ ਕਰਤੇ ਆ, truck union Bhadson, truck union Nabha ਨੂੰ, ਉਹਨਾਂ ਨੂੰ ਵੀ ਜਿਹੜਾ ਜੀ ਇਹ ਕਹਿ ਦਿੱਤਾ ਗਿਆ ਕਿ ਟਰੱਕਾਂ ਦੀ ਕਿਤੇ ਵੀ ਕੋਈ ਸਮੱਸਿਆ ਨਾ ਆਵੇ ਔਰ ਲਿਫਟਿੰਗ ਜਿਹੜੀ ਆ ਸਮੇਂ ਸਿਰ ਹੋਵੇ, ਕਿਉਂਕਿ ਕਈ ਵਾਰੀ ਮੌਸਮ ਖਰਾਬ ਹੋ ਜਾਂਦਾ, ਫਿਰ ਕਣਕ ਗਿੱਲੀ ਹੋ ਜਾਂਦੀ ਹੈ, ਪ੍ਰੋਬਲਮ ਆ ਜਾਂਦੀ ਹੈ। ਔਰ ਇਸ ਵਕਤ ਮੈਂ ਹੁਣ ਨਾਭਾ ਦੀ ਦਾਣਾ ਮੰਡੀ ਦੇ ਵਿੱਚ ਹਾਂ, ਜਿਹੜੀ ਏਸ਼ੀਆ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਮੰਡੀ ਹੈ। ਔਰ ਇਸ ਮੰਡੀ ਦੇ ਵਿੱਚ ਵੀ ਸਾਡੇ ਪ੍ਰਧਾਨ ਨੇ ਜੀ ਸੁਰਿੰਦਰ ਗੁਪਤਾ ਜੀ ਮੇਰੇ ਨਾਲ, ਐਸ ਡੀ ਐਮ ਨਾਭਾ ਤਰਸੇਮ ਚੰਦ ਜੀ ਨੇ ਮੇਰੇ ਨਾਲ, ਔਰ ਸੈਕਟਰੀ ਸਾਹਿਬ ਨੇ ਇੱਥੇ ਜੀ। ਅਸੀਂ ਸਾਰੇ ਵਿਜ਼ਿਟ ਕਰ ਰਹੇ ਹਾਂ ਔਰ ਸਾਰੇ ਕਿਸਾਨ ਵੀਰਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਬਹੁਤ ਅੱਛਾ ਜੀ, ਜਿਹੜਾ ਇੱਕ ਡਰ ਸੀਗਾ ਕਿ ਝਾੜ ਘੱਟ ਹੈ, ਪਰ ਹੁਣ ਦੇ ਜਿਹੜੇ ਨੇ ਨਾਭਾ ਵਿਧਾਨ ਨਾਭਾ ਮੰਡੀ ਦੇ ਜਿਹੜੇ ਅੰਕੜੇ ਜਿਹੜੇ ਦੱਸ ਰਹੇ ਆ ਹੁਣ ਤੱਕ ਦੇ ਕਿ ਝਾੜ ਬਹੁਤ ਅੱਛਾ ਜੀ ਔਰ ਕਿਸਾਨ ਖੁਸ਼ ਹੈ ਜੀ। ਔਰ ਜਿੱਥੇ ਕੋਈ ਜ਼ਿਆਦਾ ਕਣਕ ਗਿਰੀ ਹੈ ਉੱਥੇ ਜ਼ਰੂਰ ਇਹਦਾ ਕੋਈ ਖਦਸ਼ਾ ਹੋ ਸਕਦਾ ਕਿ ਝਾੜ ਘੱਟ ਹੋਵੇ, ਪਰ ਹੁਣ ਤੱਕ ਦੀਆਂ ਜਿੰਨੀਆਂ ਰਿਪੋਰਟਾਂ, ਜਿੰਨਾ ਮੈਂ ਆਪ ਚੈੱਕ ਕੀਤਾ ਗਰਾਊਂਡ ਲੈਵਲ 'ਤੇ, ਝਾੜ ਬਹੁਤ ਅੱਛਾ ਜੀ। ਮੈਂ ਇੱਕ ਬੇਨਤੀ ਕਰੂੰਗਾ ਕਿਸਾਨਾਂ ਨੂੰ ਕਿ ਗਿੱਲੀ ਕਣਕ ਨਾ ਵੱਢੋ, ਕਿਉਂਕਿ ਜੇ ਗਿੱਲੀ ਕਣਕ ਹੋਊਗੀ ਨਾ ਤਾਂ ਉਹਦਾ ਮੋਇਸਚਰ ਜਿਹੜਾ ਬਾਰਾਂ ਆਉਣ ਆਉਂਦਾ ਨਹੀਂ, ਤਾਂ ਫਿਰ ਮੰਡੀ ਦੇ ਵਿੱਚ ਇੰਤਜ਼ਾਰ ਕਰਨਾ ਪੈਂਦਾ, ਤਾਂ ਫਿਰ ਖਰੀਦ ਨੂੰ ਵੀ ਪ੍ਰੋਬਲਮ ਆਉਂਦੀ ਹੈ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਫਰਾਕ ਦਿਲ ਦਿਖਾਇਆ। ਜਦੋਂ ਤਿੰਨ ਚਾਰ ਬਰਸਾਤਾਂ ਲਗਾਤਾਰ ਪਈਆਂ, ਕਿਸਾਨ ਦੇ ਚਿਹਰੇ ਤੇ ਉਦਾਸੀ ਆ ਗਈ, ਤਾਂ ਮੁੱਖ ਮੰਤਰੀ ਸਾਹਿਬ ਆਪ ਪੰਜਾਬ ਦੇ ਪੂਰੇ ਵਿਜ਼ਿਟ ਦੇ ਵਿੱਚ ਉਹਨਾਂ ਨੇ ਘੁੰਮ ਘੁੰਮ ਕੇ ਖੇਤਾਂ ਦੇ ਵਿੱਚ ਗਏ, ਕਿਸਾਨਾਂ ਨਾਲ ਗੱਲਬਾਤ ਕੀਤੀ, ਕਿਸਾਨ ਦੇ ਮੋਢੇ 'ਤੇ ਹੱਥ ਰੱਖ ਕੇ ਉਹਦੇ ਖੇਤ 'ਚ ਖੜ੍ਹ ਕੇ ਵਾਅਦਾ ਕੀਤਾ ਕਿ ਚੌਦਾਂ ਪੰਦਰਾਂ ਦਿਨਾਂ ਦੇ ਵਿੱਚ ਤੁਹਾਡਾ ਗਿਰਦਾਵਰੀ ਕਰਵਾ ਕੇ ਤੁਹਾਡਾ ਜਿਹੜਾ ਮੁਆਵਜ਼ਾ ਤੁਹਾਨੂੰ ਮਿਲੇਗਾ। ਸੋ ਮੁਆਵਜ਼ੇ ਦੇ ਦਿਨ ਵੀ ਨੇੜੇ ਆ ਰਹੇ ਨੇ, ਉਹ ਵੀ ਸਾਰਿਆਂ ਨੂੰ ਮਿਲੂਗਾ ਜੀ। ਪਰ ਪਰਮਾਤਮਾ ਦੀ ਐਸੀ ਕਿਰਪਾ ਹੋਈ ਆ ਕਿ ਕਹਿੰਦੇ ਨੇ ਵੀ ਜੇ ਨੀਤ ਚੰਗੀ ਹੋਵੇ ਤਾਂ ਪਰਮਾਤਮਾ ਵੀ ਸਾਥ ਦਿੰਦਾ। ਮੁੱਖ ਮੰਤਰੀ ਸਾਹਿਬ ਨੇ ਫਰਾਖਦਿਲੀ ਦੇ ਨਾਲ ਕਿਸਾਨਾਂ ਕਿਸਾਨ ਭਰਾਵਾਂ ਦਾ ਹੱਥ ਫੜਿਆ ਔਰ ਪ੍ਰਮਾਤਮਾ ਨੇ ਐਸੀ ਕਿਰਪਾ ਕੀਤੀ ਹੈ ਕਿ ਹੁਣ ਮੰਡੀ ਦੇ ਵਿੱਚ ਜਿਹੜੀ ਕਣਕ ਆ ਰਹੀ ਹੈ ਉਹਦਾ ਝਾੜ ਜਿਹੜਾ ਜੀ ਉਹ ਬਿਲਕੁਲ ਠੀਕ ਹੈ, ਕਿਤੇ ਕੋਈ ਕਮੀ ਨਹੀਂ ਆ ਰਹੀ ਝਾੜ ਦੇ ਵਿੱਚ। ਔਰ ਮੈਂ ਪ੍ਰਮਾਤਮਾ ਦਾ ਵੀ ਸ਼ੁਕਰੀਆ ਅਦਾ ਕਰਦਾ ਜੀ ਕਿ ਸਾਰਾ ਕੁਝ ਠੀਕ ਠਾਕ ਆ। ਇੱਕ ਥੋੜ੍ਹੀ ਜਿਹੀ ਟੈਕਨੀਕਲੀ ਮੈਂ ਤੁਹਾਡੇ ਜ਼ਰੀਏ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਿਹੜੀ ਗਿਰਦਾਵਰੀ ਹੋ ਰਹੀ ਹੈ, ਗਿਰਦਾਵਰੀ ਦੇ ਵਿੱਚ ਪਤਾ ਲੱਗਿਆ ਕਈ ਜਿਹੜੇ ਨੇ ਜੀ ਜ਼ੋਰ ਪਾ ਕੇ ਜਾਂ ਕਈ ਜਥੇਬੰਦੀਆਂ ਕਿ ਸਾਡੀ ਵੀ ਸਾਡੇ ਪੂਰੇ ਪਿੰਡ ਦੀ ਗਿਰਦਾਵਰੀ ਕਰੋ। ਜਿਹੜੇ ਜਿਹੜੇ ਪੈਸੇ ਮਿਲਣੇ ਨੇ ਜੀ, ਜਿਹੜੇ ਪੈਸੇ ਮਿਲਣੇ ਨੇ ਉਹ ਪੈਸੇ ਮਿਲਣੇ ਨੇ ਜੀ ਜੇ ਫਾਰਮ ਦੇ ਆਧਾਰ ਤੇ। ਮੰਨ ਲਓ ਇੱਕ ਕਿੱਲਾ ਆਪਣੇ ਕੋਲੇ ਆਪਾਂ ਠੇਕੇ ਤੇ ਲਿਆ ਤਾਂ ਦਸ ਕਿੱਲੇ ਲਏ ਜਾਂ ਪੰਜਾਹ ਕਿੱਲੇ, ਉਹਦੇ ਉਹਦਾ ਜੇ ਫਾਰਮ ਆ ਗਿਆ, ਆਪਣੇ ਕੋਲ ਪਤਾ ਲੱਗ ਗਿਆ ਕਿ ਆਪਣਾ ਝਾੜ ਕਿੰਨਾ ਨਿਕਲਿਆ ਜੀ। ਹੁਣ ਉਸ ਤੋਂ ਵੱਡਾ ਰਿਕਾਰਡ ਤਾਂ ਕੋਈ ਨਹੀਂ ਹੋ ਸਕਦਾ। ਪਰ ਕਿਸਾਨ ਕਹਿੰਦਾ ਜੀ ਮੇਰਾ ਨੁਕਸਾਨ ਵੱਧ ਹੋਇਆ, ਪਰ ਝਾੜ ਪੂਰਾ ਨਿਕਲਿਆ ਜਾਂ ਥੋੜ੍ਹਾ ਬਹੁਤਾ ਘੱਟ ਨਿਕਲਿਆ। ਜਿਸ ਹਿਸਾਬ ਨਾਲ ਝਾੜ ਘਟਿਆ ਉਸ ਹਿਸਾਬ ਨਾਲ ਗਿਰਦਾਵਰੀ ਦੇ ਵਿੱਚ ਉਹਨਾਂ ਦੇ ਪੈਸੇ ਉਹਨਾਂ ਨੂੰ ਮਿਲ ਜਾਣ, ਯਾਨੀ ਕਿ ਉਹਨਾਂ ਦਾ ਜਿਹੜਾ ਘਾਟਾ ਉਹ ਪੂਰਾ ਹੋ ਜਾਊਗਾ। ਔਰ ਗਿਰਦਾਵਰੀ ਜੇ ਕਿਸੇ ਨੇ ਵੱਧ ਕੀਤੀ ਹੈ ਜਾਂ ਕਰਵਾ ਲਈ ਵੱਧ, ਤਾਂ ਫਿਰ ਉਹ ਨੁਕਸਾਨਦੇਹ ਹੋ ਸਕਦੀ ਹੈ। ਮੈਂ ਪਟਵਾਰੀ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਨਾਭਾ ਵਿਧਾਨ ਸਭਾ ਦੇ ਵਿੱਚ ਜਿੰਨੇ ਕੰਮ ਕਰ ਰਹੇ ਨੇ ਕਿ ਮੈਰਿਟ ਦੇ ਆਧਾਰ ਤੇ ਕਰੋ ਤਾਂ ਕਿ ਕਿਸੇ ਵੀ ਕਿਸਾਨ ਨੂੰ ਬਾਅਦ ਦੇ ਵਿੱਚ ਕੋਈ ਸਮੱਸਿਆ ਨਾ ਆਵੇ ਔਰ ਜਿਹਦਾ ਵੀ ਜਿੰਨਾ ਨੁਕਸਾਨ ਹੋਇਆ ਉਹਨੂੰ ਉਨਾ ਪੈਸਾ ਸਰਕਾਰ ਦੇਊਗੀ।
ਸਰੋਂ ਸਰੋਂ ਨੂੰ ਲੈ ਕੇ ਕਾਫੀ ਜਿਹੜਾ ਐਮਐਸਪੀ ਦੇ ਰੇਟ ਘੱਟ ਮਿਲ ਰਿਹਾ, ਕਿਸਾਨਾਂ ਨੇ ਤੁਹਾਡੇ ਨਾਲ ਗੱਲ ਵੀ ਕੀਤੀ ਸਰ, ਕੀ ਕੀ ਇਹਦਾ ਹੱਲ ਹੋਵੇਗਾ ਕੇਂਦਰ ਸਰਕਾਰ?
ਸਰੋਂ ਦਾ ਮੈਂ ਵੀ ਮੈਂ ਵੀ ਮਿਲਿਆ ਜੀ ਉਹਨਾਂ ਨੂੰ। ਬੇਸਿਕਲੀ ਉਹਨਾਂ ਦਾ ਰੇਟ ਇਸ ਕਰਕੇ ਕਿ ਉਹ 'ਚ ਨਾ ਜੀ ਮੋਇਸਚਰ ਜ਼ਿਆਦਾ ਜੀ, ਉਹਦੇ 'ਚ ਸਲਾਬ ਜ਼ਿਆਦਾ ਜੀ, ਇਹਦੇ ਕਰਕੇ ਰੇਟ ਘੱਟ ਆ। ਮੈਂ ਉਹੀ ਜਿਵੇਂ ਕਣਕ ਦੀ ਬੇਨਤੀ ਕਰਕੇ ਹਟਿਆ ਕਿ ਜਿਹੜੀ ਜੇ ਸਰੋਂ ਤੁਸੀਂ ਮੰਡੀ 'ਚ ਲੈ ਕੇ ਆ ਰਹੇ ਹੋ ਤਾਂ ਸਰੋਂ ਜਿਹੜੀ ਆ ਸੁੱਕੀ ਹੋਵੇ ਪੂਰੀ, ਉਹਦਾ ਜਿਹੜਾ ਮੋਇਸਚਰ ਜਿੰਨਾ ਬਣਦਾ ਉਨਾ ਹੀ ਹੋਵੇ, ਨਾਲ ਦੀ ਨਾਲ ਰੇਟ ਫੁੱਲ ਰੇਟ ਮਿਲ ਰਿਹਾ ਜੀ। ਔਰ ਬਾਕੀ ਪੰਜਾਬ ਸਰਕਾਰ ਜਿਹੜੀ ਹੈ ਸ਼ੁਰੂ ਤੋਂ ਕਿਸਾਨਾਂ ਦੇ ਨਾਲ ਖੜੀ ਹੈ। ਅਸੀਂ ਖੁਦ ਧਰਨਿਆਂ ਦੇ ਵਿੱਚ ਮੈਂ ਜਾਂਦਾ ਰਿਹਾ ਨਹੀਂ। ਕਿਸਾਨ ਦੀ ਕੋਈ ਵੀ ਸਮੱਸਿਆ, ਚਾਹੇ ਉਹ ਝਾੜ ਨੂੰ ਲੈ ਕੇ ਆ, ਚਾਹੇ ਉਹ ਕਣਕ ਦੇ ਝਾੜ ਨੂੰ ਲੈ ਕੇ ਆ, ਚਾਹੇ ਉਹ ਸਰੋਂ ਦੇ ਝਾੜ ਨੂੰ ਲੈ ਕੇ ਆ ਜਾਂ ਕੋਈ ਹੋਰ ਵੀ ਸਮੱਸਿਆ, ਤਾਂ ਆਮ ਆਦਮੀ ਪਾਰਟੀ ਸਰਕਾਰ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਲੋਕਾਂ ਦੀ ਆਮ ਲੋਕਾਂ ਦੀ ਸਰਕਾਰ, ਉਹ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਕਿਤੇ ਵੀ ਕੋਈ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਜਾਏਗੀ ਕਿਤੇ ਵੀ ਕਿਸਾਨਾਂ ਦੇ।
ਪਰਨੀਤ ਕੌਰ ਕਹਿੰਦੀ ਹੈ ਵੀ ਪੰਦਰਾਂ ਹਜ਼ਾਰ ਰੁਪਏ ਨਾਲ ਕੁਛ ਨਹੀਂ ਬਣਨਾ, ਤੀਹ ਹਜ਼ਾਰ ਰੁਪਏ ਕਰੇ ਸਰਕਾਰ।
ਇਹ ਸਾਰਾ ਕੋਈ ਪਰਨੀਤ ਕੌਰ ਹੀ ਕਹਿੰਦੀ ਹੈ ਜੀ, ਆਪਣੇ ਘਰ ਵਾਲੇ ਨੂੰ ਵੀ ਕਹਿ ਲਿਆ ਕਰੇ ਕੁਛ। ਜਦੋਂ ਮੁੱਖ ਮੰਤਰੀ ਹੁੰਦਾ ਸੀ ਉਹ ਤਾਂ ਉਹ ਕੋਲ ਉਦੋਂ ਉਦੋਂ ਤਾਂ ਕੋਲ ਨਹੀਂ ਸੀ ਜਾਂਦੇ ਹੁੰਦੇ ਜੀ। ਉਹ ਮੋਤੀ ਮਹਿਲ ਦੇ ਵਿੱਚ ਪਤਾ ਨਹੀਂ ਜਿੰਨੀ ਵਾਰ ਮੁੱਖ ਮੰਤਰੀ ਰਿਹਾ, ਕਦੇ ਇੱਕ ਦੋ ਵਾਰੀ ਆਇਆ ਜੀ, ਉਦੋਂ ਤਾਂ ਬੋਲੇ ਨਹੀਂ ਪਰਨੀਤ ਕੌਰ ਜੀ। ਹੁਣ ਬੜੇ ਬਿਆਨੋ ਬਿਆਨੀ ਹੋ ਰਹੇ ਨੇ ਜੀ। ਇਹ ਮੈਂ ਉਹੀ ਦੱਸ ਕੇ ਨਾ, ਕਾਗਜ਼ੀ ਲੀਡਰ ਨੇ ਜੀ, ਕਾਗਜ਼ੀ। ਇਹਨਾਂ ਨੂੰ ਆਦਤ ਪੈ ਗਈ ਕੁਰਸੀ ਤੇ ਬਹਿ ਕੇ ਬਿਆਨ ਦੇਣ ਦੀ। ਪੰਜਾਬ ਦੇ ਲੋਕ ਸੂਝਵਾਨ ਨੇ, ਪੰਜਾਬ ਦੇ ਲੋਕ ਅਵੇਅਰ ਨੇ। ਹੁਣ ਉਹਨਾਂ ਨੂੰ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਲੀਡਰ ਪਸੰਦ ਨੇ ਜੀ। ਇੱਦਾਂ ਦੇ ਲੀਡਰ ਪਸੰਦ ਨਹੀਂ ਜਿਹੜੇ ਜਿਹੜੇ ਦੋ ਦੋ ਲੱਖ ਦਾ ਪਰਸ ਲੈ ਕੇ ਘੁੰਮਦੇ ਨੇ, ਠੀਕ ਹੈ ਨਾ, ਇਹੋ ਜਿਹੇ ਲੀਡਰ ਪਸੰਦ ਨਹੀਂ। ਔਰ ਪਰਨੀਤ ਕੌਰ ਜੀ ਮੈਂਬਰ ਪਾਰਲੀਮੈਂਟ ਰਹੇ ਆ, ਠੀਕ ਹੈ ਜੀ, ਹੁਣ ਵੀ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਤੋਂ, ਮਿਨਿਸਟਰ ਵੀ ਰਹੇ ਨੇ, ਉਹਨਾਂ ਦੇ ਹਸਬੈਂਡ ਚੀਫ ਮਿਨਿਸਟਰ ਵੀ ਰਹੇ ਨੇ ਜੀ। ਉਦੋਂ ਕਦੇ ਉਦੋਂ ਤਾਂ ਇਹਨਾਂ ਦੀ ਆਵਾਜ਼ ਨਹੀਂ ਸੀ ਨਿਕਲਦੀ ਜੀ। ਜਦੋਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਪੂਰੇ ਪੰਜਾਬੀਆਂ ਨਾਲ ਧੋਖਾ ਕੀਤਾ, ਉਦੋਂ ਕਿੱਥੇ ਸੀ ਪਰਨੀਤ ਕੌਰ ਜੀ? ਉਦੋਂ ਬੋਲਣਾ ਚਾਹੀਦਾ ਸੀ ਨਾ ਜੀ ਉਹਨਾਂ ਨੂੰ ਕਿ ਤੁਸੀਂ ਝੂਠ ਬੋਲ ਰਹੇ ਹੋ ਜੀ। ਉਦੋਂ ਤਾਂ ਉਹਨਾਂ ਦੇ ਨਾਲ ਹਾਂ 'ਚ ਹਾਂ ਮਿਲਾ ਕੇ ਚੁੱਪ ਕਰਕੇ ਬੈਠੇ ਰਹੇ ਜੀ। ਹੁਣ ਉਹਨਾਂ ਦੀ ਬੇਟੀ ਅਲੱਗ ਤੁਰੀ ਫਿਰਦੀ, ਆਪ ਅਲੱਗ ਤੁਰੇ ਫਿਰਦੇ ਆ, ਕੈਪਟਨ ਸਾਹਿਬ ਪਤਾ ਨਹੀਂ ਕਿੱਥੇ ਨੇ, ਠੀਕ ਹੈ ਜੀ, ਔਰ ਊਸਾ ਰਾਸਾ ਪਤਾ ਨਹੀਂ ਕਿੱਥੇ ਗਈ, ਚੀਕੂ ਖਾਨ ਪਤਾ ਨਹੀਂ ਕਿੱਧਰ ਚਲੇ ਗਏ। ਇਹ ਸਾਰਾ ਟੱਬਰ ਜਿਹੜਾ ਨਾ ਜੀ, ਇਹ ਸਾਰਾ ਅਨਫਿੱਟ ਹੈ ਪੋਲੀਟੀਕਲ ਲਾਈਨ ਦੇ ਵਿੱਚ। ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹੜਾ ਅਸੀਂ ਨਾਰਮਲ ਘਰਾਂ ਦੇ ਬੱਚੇ ਹਾਂ, ਸਾਨੂੰ ਰਾਜਨੀਤੀ ਨਹੀਂ ਆਉਂਦੀ। ਅਸੀਂ ਤਾਂ ਕਿਸਾਨਾਂ ਨਾਲ ਖੜੇ ਹਾਂ, ਗਰੀਬਾਂ ਨਾਲ ਖੜੇ ਹਾਂ, ਵਪਾਰੀਆਂ ਨਾਲ ਖੜੇ ਹਾਂ। ਇਹ ਤਾਂ ਕੰਮ ਕਰਨ ਵਾਲੇ ਬੰਦੇ ਹਾਂ ਜੀ, ਅਸੀਂ ਬਿਆਨ ਦੇਣ ਵਾਲੇ ਨਹੀਂ, ਇਹ ਤਾਂ ਕਰਕੇ ਦਿਖਾਉਂਦੇ ਹਾਂ।
ਠੀਕ ਹੈ ਜੀ। ਤੁਸੀਂ ਜਦੋਂ ਤੁਹਾਨੂੰ ਮੌਕਾ ਮਿਲਿਆ, ਤੁਸੀਂ ਕਰਕੇ ਤਾਂ ਕੀ ਦਿਖਾਉਣਾ ਸੀ? ਪੰਜਾਬ ਉਲਟਾ ਕਰਜ਼ਾਈ ਕਰਤਾ। ਉਹ ਉਲਟਾ ਪੰਜਾਬ ਦੀਆਂ ਭਾਵਨਾਵਾਂ ਦਾ ਖਿਲਵਾੜ ਜਿਹੜਾ ਉਹ ਕੈਪਟਨ ਪਰਿਵਾਰ ਨੇ ਕੀਤਾ। ਪ੍ਰਨੀਤ ਕੌਰ ਜੀ, ਕਦੇ ਉਹਨਾਂ ਦੇ ਬਿਆਨ ਦੇਖ ਲਿਆ ਕਰੋ YouTube ਤੇ ਕੱਢ ਕੇ ਪੁਰਾਣੇ, ਤੁਹਾਨੂੰ ਆਪਣੇ ਆਪ ਹੀ ਇਹ ਇਹ ਗਿਲਟੀ ਮਹਿਸੂਸ ਹੋਊਗੀ ਵੀ ਮੈਂ ਕੀ ਕਹਿ ਰਹੀ ਹਾਂ।
ਪ੍ਰਬੰਧ ਪੂਰੇ ਨੇ ਜੀ ਮੰਡੀ 'ਚ, ਠੀਕ ਪ੍ਰਬੰਧ ਨੇ ਗੌਰਮੈਂਟ ਵੱਲੋਂ। ਕਣਕ ਵੀ ਜਿਹੜੀ ਆ ਰਹੀ ਹੈ ਠੀਕ ਆ ਰਹੀ ਹੈ। ਇਹ ਫਿਲਹਾਲ ਜਿਹੜੀਆਂ ਕਣਕਾਂ ਆ ਰਹੀਆਂ, ਖੜੀਆਂ ਕਣਕਾਂ ਆ ਰਹੀਆਂ, ਹੋ ਸਕਦਾ ਕਿਤੇ ਕਿਤੇ ਨੁਕਸਾਨ ਹੋਵੇ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂ। ਫਿਲਹਾਲ ਜਿਹੜਾ ਮਾਲ ਹੈ ਸਭ ਠੀਕ, ਨਿਕਾਲ ਵੀ ਜ਼ਮੀਨ ਦਾ ਠੀਕ ਦੱਸਦੇ ਨੇ, ਵੈਰਾਈਟੀ ਵੀ ਠੀਕ ਹੈ। ਇਹ ਜਿੰਨੀਆਂ ਖੜੀਆਂ ਰੇਸਲੀ ਜ਼ਮੀਨਾਂ 'ਚ ਕਣਕਾਂ ਨੇ, ਇਹ ਆ ਰਹੀਆਂ।
ਅੱਜ ਵਿਸ਼ੇਸ਼ ਵਿਧਾਇਕ ਵਿਧਾਇਕ ਸਾਹਿਬ ਆਏ ਨੇ, ਕਿਸ ਤਰ੍ਹਾਂ ਦੇ ਦੇਖਿਆ ਇੱਥੇ ਉਹਨਾਂ ਨੇ ਆ ਕੇ ਬੋਲੀ ਵੀ ਕੀਤੀ ਆ?
ਅੱਜ ਵਿਧਾਇਕ ਸਾਹਿਬ
ਬੋਲੀ ਕੀਤੀ, ਜਿੰਨੇ ਢੇਰੀਆਂ ਲਾਈਆਂ ਨੇ ਵਧੀਆ ਦੇਖ ਕੇ ਲਾਈਆਂ ਨੇ, ਮੋਚਰ ਠੀਕ ਸੀ ਤਾਂ ਲਾਈ, ਤਕਰੀਬਨ ਮੋਚਰ ਜ਼ਿਆਦਾ ਠੀਕ।
ਤੇ ਲੇਟ ਹੋਣ ਦਾ ਕਾਰਨ ਕੀ ਸੀਗਾ?
ਲੇਟ ਹੋਣ ਦਾ ਜੀ ਬੇਮੌਸਮੀ ਬਰਸਾਤ, ਬਰਸਾਤ ਕਰਕੇ ਕਣਕਾਂ ਗਿਰਦੀਆਂ, ਵੱਢੀਆਂ ਨਹੀਂ ਜਾਂਦੀਆਂ ਤੇ ਨਰਮਾਈ ਵੀ ਹੈਗੀ, ਅਜੇ ਵੀ ਹੈਗੀ। ਗੌਰਮੈਂਟ ਥੋੜ੍ਹੀ ਜਿਹੀ ਸਖਤਾਈ ਕਰਦੇ ਵੀ ਕੰਬਾਈਨਾਂ ਵਾਲਿਆਂ ਨੂੰ ਰੋਕਦੇ, ਰਾਤ ਨੂੰ ਨਾ ਵੱਢਣ, ਬਿਜਲੀਆਂ ਹੋਈਆਂ ਕਣਕਾਂ ਨੇ ਦਿਨ 'ਚ ਵੱਢਣ, ਤੇ ਇਹਦੇ ਨਾਲ ਵੀ ਵੈਰਾਈਟੀ ਹੋਰ ਵਧੀਆ ਹੋ ਸਕਦੀ ਹੈ, ਮੋਚਰ ਘੱਟ ਸਕਦਾ।
ਛੇ ਕਿੱਲੇ ਵੱਢੇ ਨੇ ਆਪਣੇ ਕਣਕ ਦੇ, ਜਾਣੀ ਬਹੁਤ ਵਧੀਆ ਝਾੜ ਹੈ, ਵਧੀਆ ਐਤਕੀ ਸਾਰੀ ਸਰੋਂ ਦਾ ਵੀ ਵਧੀਆ ਝਾੜ ਆ, ਕਣਕ ਦਾ ਵੀ ਵਧੀਆ ਝਾੜ ਆ। ਮੌਸਮ ਸਾਥ ਦੇਵੇ ਬਸ, ਹੁਣ ਮੌਸਮ ਠੀਕ ਰਹੇ ਨਾ, ਬੰਪਰ ਫਸਲ ਹੋਊ ਐਤਕੀ ਕਣਕ ਦੀ। ਬਹੁਤ ਵਧੀਆ ਜੀ, ਦੋ ਸੀਜ਼ਨ ਪਹਿਲਾਂ ਵੀ ਲੰਘੇ ਸਰਕਾਰ ਦੇ ਜੀ, ਬਹੁਤ ਵਧੀਆ ਜੀ, ਕੋਈ ਪੇਮੈਂਟ 'ਚ ਦਿੱਕਤ ਨਹੀਂ ਆਈ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਜੀ। ਐਤਕੀ ਜਾਣੀ ਜਿਹੜੇ ਹਿਸਾਬ ਨਾਲ ਕਹਿੰਦੇ ਸੀ ਵੀ ਫਸਲ ਠੀਕ ਹੈ, ਜਾਣੀ ਖਰਾਬ ਨਹੀਂ ਹੋਈ, ਵਧੀਆ ਫਸਲ ਹੈ।
ਅੱਜ ਵਿਧਾਇਕ ਸਾਹਿਬ ਨੇ ਖਰੀਦ ਜਿਹੜੀ ਸ਼ੁਰੂ ਕਰਾਈ।
ਅੱਜ ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵ ਮਾਨ ਜੀ ਪਹਿਲਾਂ ਭਾਦਸੋਂ ਦੇ ਵਿੱਚ ਮੰਡੀ ਸਟਾਰਟ ਕਰਵਾ ਕੇ ਆਏ ਨੇ ਔਰ ਇਸ ਤੋਂ ਬਾਅਦ ਅੱਜ ਨਾਭੇ ਦੇ ਵਿੱਚ ਮੈਂ ਪਹਿਲੇ ਐਮਐਲਏ ਦੇਖੇ ਨੇ ਕਿ ਜਦੋਂ ਕਣਕ ਪਹਿਲੀ ਸਟਾਰਟਿੰਗ ਅੱਜ ਇਹ ਗਿਰੀ ਆ ਤੇ ਅੱਜ ਉਹਨਾਂ ਨੇ ਬੋਲੀ ਕਰਵਾ ਦਿੱਤੀ ਹੋਵੇ। ਔਰ ਮੈਂ ਬਹੁਤ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਉਨੱਤੀ ਹਜ਼ਾਰ ਕਰੋੜ ਦੀ ਸੀਸੀ ਲਿਮਟ ਜਿਹੜੀ ਕਿ ਕਿਸਾਨਾਂ ਨੂੰ ਪਹਿਲਾਂ ਹੀ ਜਾਰੀ ਕਰ ਦਿੱਤੀ ਹੈ ਤਾਂ ਜੋ ਉਹਨਾਂ ਨੂੰ ਪੇਮੈਂਟ ਦੀ ਦਿੱਕਤ ਨਾ ਪਵੇ। ਮੇਰੇ ਖਿਆਲ ਮੁਤਾਬਕ ਅੱਜ ਤੱਕ ਇਹ ਪਹਿਲੀ ਵਾਰ ਦੇਖਿਆ ਕਿ ਜਦੋਂ ਕਣਕ ਵਿਕਦੀ ਆ ਨਾਲ ਦੀ ਨਾਲ ਪੇਮੈਂਟ ਹੁੰਦੀ ਹੋਵੇ। ਜਦੋਂ ਤੋਂ ਭਗਵੰਤ ਮਾਨ ਦੀ ਸਰਕਾਰ ਆਈ ਹੈ, ਮੇਰਾ ਖਿਆਲ ਹੈ ਕੋਈ ਜ਼ਿਮੀਂਦਾਰ ਨਹੀਂ ਰੋਲਿਆ। ਪਰ ਜਿਸ ਤਰੀਕੇ ਨਾਲ ਅਸੀਂ ਦੇਖਦੇ ਸੀ ਵੀ ਕਣਕ ਨੂੰ ਬਹੁਤ ਵੱਡਾ ਧੱਕਾ ਲੱਗਿਆ, ਜਿਸ ਤਰੀਕੇ ਨਾਲ ਅੱਜ ਦੇਵ ਮਾਨ ਜੀ ਨੇ ਵੀ ਦੇਖਿਆ ਨੇ ਢੇਰੀਆਂ ਬਾਰਾਂ ਮੌਚਰ ਦੀਆਂ, ਬਾਰਾਂ ਤੋਂ ਨੀਚੇ ਦੀਆਂ ਵੀ ਆਈਆਂ ਨੇ ਤੇ ਸਰੋਂ ਦੀਆਂ ਢੇਰੀਆਂ ਵੀ ਨੇ, ਉਹਨਾਂ 'ਚ ਕੁਛ ਸਿੱਲ ਹੈਗੀ ਆ ਜਿਸ ਦੇ ਵਿੱਚ ਕੁਛ ਰੇਟ ਘੱਟ ਲੱਗ ਰਿਹਾ, ਪਰ ਉੱਥੇ ਉਹਨਾਂ ਨੇ ਭਰੋਸਾ ਵੀ ਦਵਾਇਆ ਕਿ ਜੋ ਬਾਕੀ ਦੇ ਪੈਸੇ ਹੋਣਗੇ ਪੰਜਾਬ ਸਰਕਾਰ ਦਊਗੀ। ਅੱਜ ਜੋ ਬੋਲੀ ਹੋਈ ਹੈ ਬਹੁਤ ਵਧੀਆ, ਜਿਹਦੇ ਵਿੱਚ ਜ਼ਿਮੀਂਦਾਰ ਬੜੇ ਖੁਸ਼ਹਾਲ ਨੇ ਤੇ ਬਹੁਤ ਖੁਸ਼ ਨੇ ਔਰ ਪ੍ਰਬੰਧ ਇੰਨੇ ਵਧੀਆ ਨੇ ਕਿ ਨਾਲ ਦੀ ਨਾਲ ਅੱਜ ਬੋਲੀ ਹੋਈ ਹੈ ਕਿ ਬਾਰਦਾਨਾ ਜਿਹੜਾ ਉਹ ਸਾਰੀਆਂ ਦੁਕਾਨਾਂ ਦੇ ਉੱਤੇ ਦੋ ਸੌ ਪੱਚੀ ਪਤਾ ਨਹੀਂ ਤਿੰਨ ਸੌ ਗੱਠ ਜਿੰਨੀ ਵੀ ਹੈ, ਅੱਜ ਜਿੰਨੀ ਪਰਚੇਜ ਹੋਈ ਹੈ ਉਹਦਾ ਬਾਰਦਾਨਾ ਐਡਵਾਂਸ ਆਇਆ ਪਿਆ। ਔਰ ਬਾਕੀ ਰਹੀ ਦਿੱਕਤ, ਦੇਖਦੇ ਹਾਂ ਅਜੇ ਸਟਾਰਟ ਹੋਇਆ, ਉਹਨਾਂ ਨੇ ਵਿਸ਼ਵਾਸ ਦਵਾਇਆ ਸਾਨੂੰ ਦਿੱਕਤ ਪੈਂਦੀ ਹੈ ਸਿਰਫ ਮਾਲ ਚੁਕਾਈ ਦੀ। ਉਹਨਾਂ ਨੇ ਅੱਜ ਇਹ ਵੀ ਭਰੋਸਾ ਦਵਾਇਆ ਕਿ ਇੱਥੇ ਮਾਲ ਚੱਕਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ ਔਰ ਮਾਲ ਨਾਲ ਦੀ ਨਾਲ ਭਰ ਕੇ ਨਾਲ ਦੀ ਨਾਲ ਚੱਕਿਆ ਜਾਊਗਾ।
Live Tej channel ਦੇ ਲਈ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।